ਅੱਜ ਦੀ ਜਿਹੜੀ ਵੀਡੀਓ ਬਣਾਈ ਆ ਬਾਈ, ਸਿੰਘ ਡੇਅਰੀ ਫਾਰਮ ਚੋਂ ਬਣਾਈ ਆ। ਬਾਈ ਕੋਲੇ 6 ਨਗ ਆ ਬਾਈ, ਇੱਕ ਤੋਕੜ ਵੈੜ ਆ, ਦੋ ਗੱਭਣਾਂ ਥੋੜੇ ਥੋੜੇ ਦਿਨ ਲੈਂਦੀਆਂ, ਤਿੰਨ ਬਾਈ ਕੋਲੇ ਟੌਪ ਬਰੀਡ ਵੱਛੀਆਂ ਨੇ ਬਾਈ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਮੋਬਾਈਲ ਨੰਬਰ ਬੋਲੋ।
99154667।
ਕਿਹੜਾ ਸੂਆ ਸੂਈ ਆ ਵੈੜ?
ਇਹ ਪਹਿਲਾ ਸੂਈ ਸੂਈ ਆ, ਦੂਜੇ ਨੂੰ ਗੱਭਣ।
ਠੀਕ ਆ ਬਾਈ, ਕਿੰਨੇ ਕ ਟਾਈਮ ਦੀ ਗੱਭਣ?
1 ਮਹੀਨਾ 13 ਦਿਨ ਦੀ।
ਚੈੱਕ ਕਰਵਾਈ ਵੇ ਕਿ ਨਹੀਂ?
ਨਹੀਂ, ਆਪਾਂ ਨੇ ਖਾਲੀ ਕਰਕੇ ਦੇਣੀ।
ਓਕੇ, ਦੁੱਧ ਕਿੰਨਾ ਕੁ ਬਾਈ?
ਦੁੱਧ 10 ਲੀਟਰ, 9 ਚੋ ਕੇ ਲੈ ਜਾ।
ਠੀਕ ਆ ਬਾਈ, ਤੇ ਆਹ ਵੈੜ ਕਿੰਨੇ ਦਿਨ ਲਊਗੀ?
ਇਹਦਾ ਇੱਕ ਹਫ਼ਤਾ ਬਾਕੀ ਹੈ।
ਠੀਕ ਆ ਬਾਈ, ਕੱਚੀ ਕੱਚੀ ਆ ਕੱਲੀ ਹਫ਼ਤੇ ਦੀ।
ਕੱਚੀ ਕੱਚੀ ਆ ਜਮਾਂ, ਹਾਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਈ?
22 ਲੀਟਰ ਦੁੱਧ ਐ ਖੁੱਲੇ ਪਾ ਦੂ। ਆਪਾਂ ਪਿੰਡੋਂ ਹੀ ਲਈ ਆ, ਬੰਦੇ ਨੇ 18 ਕਿਲੋ ਦੁੱਧ ਗਰੀਬ ਬੰਦੇ ਨੇ।
ਅੱਗੇ ਆ ਗਿਆ ਨਗੀਨਾ, ਪਹਿਲਾਂ ਥੱਲੇ ਬਹਿ ਕੇ ਦਿਖਾ ਦੇ, ਠੰਡੀ ਇੰਨੀ ਕਾ ਕਰਮ ਵਾਲੀ ਕਹਿਣਾ ਕੁਛ ਨਹੀਂ।
ਲਓ ਜੀ।
ਕਿਆ ਬਾਤ, ਬਾਹਲੀ ਠੰਡੀ ਆ ਨਾ।
ਚੱਕ ਲਾ ਮੈਂ ਕਿਹਾ ਨਜਾਇਜ਼।
ਕਿਆ ਬਾਤ ਆ। ਕਿੰਨੇ ਦਿਨ ਲਊ ਇਹ?
ਇਹ ਦਿਨ ਲੈ ਜਾਊ ਮੈਂ ਕਹਿੰਦਾ 5-6।
5-6।
ਹਾਂ, ਬਾਕੀ ਡੰਗਰ ਦਾ ਪਤਾ ਨਹੀਂ ਹੁੰਦਾ।
ਥਣ ਥੁਣ ਬੜਾ ਚੰਗਾ ਹੈ।
ਬੜਾ ਚੰਗਾ, ਮਹਾ ਪੱਟ ਦੂ ਕੁੱਤੀਆਂ ਜੋ ਚੁਆਈ ਹੋਈ ਬੱਚੀ।
ਹਲੇ ਕੱਚੀ ਆ।
ਹਾਂ, ਕੱਚੀ ਆ ਬਸ, 2-4 ਦਿਨ ਦਾ ਕੀ ਕੱਚਾ ਹੁੰਦਾ।
ਢਿੱਲ ਬੜੀ ਪਈ ਆ। ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਬਾਈ। ਆਹ ਵੱਛੀ ਦੀ ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਹੈਗੀ ਆ 7 ਮਹੀਨੇ।
7 ਮਹੀਨਿਆਂ ਦੀ ਆ।
ਹਾਂਜੀ।
ਰਿਕਾਰਡ ਸਾਰਾ ਹਨਾ ਬਾਈ ਕੋਲੇ?
ਰਿਕਾਰਡ ਪੂਰਾ ਟੌਪ ਆ ਇਹਦਾ।
ਠੀਕ ਆ ਬਾਈ, ਪੁੜਾ ਪੁੜਾ ਬਹੁਤ ਚੰਗਾ, ਚੰਗੀ ਆ ਵੱਛੀ। ਤੇ ਜਰਸੀ ਦਾ ਬੱਚਾ, ਇਹਦੀ ਕਿੰਨੀ ਉਮਰ ਆ?
ਇਹਦੀ 11 ਮਹੀਨੇ ਆ।
11 ਮਹੀਨਿਆਂ ਦੀ ਉਮਰ ਆ। ਤੇ ਆ ਵੀ ਜਰਸੀ ਦਾ ਬੱਚਾ ਹੀ ਆ?
ਇਹ ਵੀ ਜਰਸੀ ਦਾ ਬੱਚਾ 7 ਮਹੀਨਿਆਂ ਦਾ।
ਇਹਦਾ ਮੁੱਲ ਕੀ ਆ ਜਾਇਜ਼ 12,000?
ਇਹਦਾ ਮੁੱਲ 12,000 ਰੁਪਇਆ ਦੇਣ ਲੈਣ।
ਜੋੜੀ ਲਾਉਂਗੇ 32,000 ਦੀ ਦੇ ਦਾਂਗੇ ਬਾਈ ਕਹਿੰਦਾ।
ਹਾਂ, ਜੋੜੀ ਦਾ 32,000, ਇਹਦਾ 27,000।
ਤੇ ਇਹਦਾ 27,000 ਰੁਪਇਆ। ਜੋੜਾ ਲਾਉਂਗੇ ਤਾਂ ਫਾਇਦਾ ਰਹੂਗਾ।
ਜੋੜਾ ਪੂਰਾ ਹੀ ਫਾਇਦਾ ਯਾਰ ਅਗਲੇ ਨੂੰ, ਇੱਕ ਵੱਛੀ ਫ੍ਰੀ ਵਾਂਗੂ ਜਾਂਦੀ ਹੈ।
ਸਹੀ ਗੱਲ।